ਦੇਖੋ, ਮੈਡਮ ਨਵਜੋਤ ਕੌਰ ਸਿੱਧੂ ਬੜੇ ਤਜਰਬੇਕਾਰ ਸਿਆਸਤਦਾਨ ਨੇ, ਲੰਮਾ ਸਮਾਂ ਤੋਂ ਸਿਆਸਤ ਵਿੱਚ ਨੇ। ਉਹ ਐਮਐਲਏ ਵੀ ਰਹੇ ਨੇ, ਪਾਰਲੀਮੈਂਟਰੀ ਸਕੱਤਰ ਵੀ ਰਹੇ ਨੇ, ਤੇ ਉਹਨਾਂ ਵੱਲੋਂ ਜਿਹੜਾ ਬਿਆਨ ਆਇਆ ਹੈਗਾ, ਉਹ ਥੋੜ੍ਹਾ ਜਿਹਾ ਇਤਰਾਜ਼ ਵਾਲਾ ਹੈਗਾ ਕਿ ਉਹ ਜਿੱਥੇ ਇੱਕ ਪਾਸੇ ਉਹ ਸਿੱਧੂ ਸਾਹਿਬ ਵਾਸਤੇ ਇਹ ਉਮੀਦ ਕਰਦੇ ਨੇ ਕਿ ਕਾਂਗਰਸ ਪਾਰਟੀ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਤਾਂ ਹੀ ਉਹ ਕਾਂਗਰਸ 'ਚ ਆਉਣਗੇ, ਜਦ ਕਿ ਸਿਆਸਤ ਇਸ ਤਰ੍ਹਾਂ ਜਿਹੜੀ ਸ਼ਰਤਾਂ ਹੈਗੀਆਂ ਜਾਂ ਇਸ ਤਰ੍ਹਾਂ ਦੀ ਜਿਹੜੀ ਸਿਆਸਤ ਨਾਲ ਸ਼ਰਤ ਨਾਲ ਜੋੜ ਕੇ ਸਿਆਸਤ 'ਚ ਗੱਲ ਨਹੀਂ ਹੁੰਦੀ ਹੈਗੀ ਹੈ। ਤੇ ਦੂਜੇ ਨਾਲ, ਨਾਲ ਦੀ ਨਾਲ ਉਹ ਦੋ ਗੱਲਾਂ ਜੁੜ ਜਾਂਦੀਆਂ ਇਕੱਠੀਆਂ। ਇੱਕ ਤਾਂ ਸਿੱਧੂ ਸਾਹਿਬ ਤਾਂ ਆਉਣਗੇ ਜੇ ਮੁੱਖ ਮੰਤਰੀ ਬਣਾਉਣਗੇ, ਦੂਜੇ ਕਹਿੰਦੇ ਕਿ ਸਾਡੇ ਕੋਲ ਮੁੱਖ ਮੰਤਰੀ ਵਾਸਤੇ 500 ਕਰੋੜ ਦਾ ਟੈਚੀ ਕੇਸ ਦੇਣ ਦੀ ਸਾਡੀ ਹਿੰਮਤ ਨਹੀਂ ਹੈਗੀ ਹੈ। ਸੋ ਦੋਹਾਂ ਗੱਲਾਂ ਜੋੜ ਕੇ ਅਸਿੱਧੇ ਰੂਪ ਵਿੱਚ ਕਾਂਗਰਸ ਤੇ ਇੱਕ ਕਿਸ ਤਰ੍ਹਾਂ ਨਾਲ ਹਮਲਾ ਹੋ ਜਾਂਦਾ। ਹਾਲਾਂਕਿ ਉਹ ਖੁਦ ਕਾਂਗਰਸੀ ਨੇ, ਉਹਨਾਂ ਦੇ ਸਿੱਧੂ ਸਾਹਿਬ ਵੀ, ਨਵਜੋਤ ਸਿੰਘ ਸਿੱਧੂ ਹੋਣੀਂ ਵੀ ਕਾਂਗਰਸੀ ਨੇ। ਸੋ ਪਾਰਟੀ ਦਾ ਕਿਹੜੀ ਮਰਿਆਦਾ ਹੈਗੀ ਹੈ, ਜੋ ਡਿਸਿਪਲਿਨ ਹੈਗਾ ਹੈ, ਜੋ ਇੱਕ ਪਾਰਟੀ ਦਾ ਅਨੁਸ਼ਾਸਨ ਹੈਗਾ ਹੈ, ਮੇਰਾ ਖਿਆਲ ਹੈ ਕਿ ਉਹ ਕਿਤੇ ਨਾ ਕਿਤੇ ਉਹਨਾਂ ਨੇ ਉਲੰਘਿਆ ਹੈਗਾ ਤੇ ਠੀਕ ਨਹੀਂ ਕੀਤਾ ਉਹਨਾਂ ਨੇ। ਉਹਨਾਂ ਵਰਗੇ ਤਜਰਬੇਕਾਰ ਸਿਆਸਤਦਾਨ ਤੋਂ ਇਦਾਂ ਦੀ ਟਿੱਪਣੀ ਜਾਂ ਇਦਾਂ ਦਾ ਬਿਆਨ ਮੈਨੂੰ ਉਮੀਦ ਨਹੀਂ ਸੀਗੀ। ਨਹੀਂ, ਉਹ ਦੋ, ਦੇਖੋ, ਜੋ ਵੀ ਹੈ, ਦੋ ਗੱਲਾਂ ਜੁੜ ਜਾਂਦੀਆਂ ਹੈਗੀਆਂ, ਦੋਵਾਂ ਗੱਲਾਂ ਦਾ ਜਿਹੜਾ ਅਸਰ ਹੈ ਉਹ ਕਾਂਗਰਸ ਪਾਰਟੀ ਤੇ ਪੈਂਦਾ ਹੈਗਾ ਔਰ ਇਹ ਕੋਈ ਚੰਗੀ ਰਵਾਇਤ ਨਹੀਂ ਹੈ।